ਵੀਹ ਫੁੱਟ ਉੱਚੀ ਸੀ ਲਾਟ ਅੱਗ ਦੀ, ਤੇ ਕਿੱਲਾ ਨੇੜੇ ਨਹੀਂ ਆਉਣ ਦਿੰਦੀ ਸੀ।
ਲਾਟ
ਇੰਨਾ ਸੇਕ ਸੀ, ਕਣਕ ਤਾਂ ਐ ਸੀ ਸਾੜ ਪੈਂਦਾ ਸੀ, ਸੜ ਸੜ ਪਈ ਹੁੰਦੀ ਸੀ।
ਇੱਕ ਬੂ- ਇੱਕ ਬੂਟਾ ਵੀ ਨਹੀਂ ਰਿਹਾ ਜਾਂ ਬਾਰਾਂ ਕਿੱਲੇ 'ਚ। ਆਪ ਫੜੇ ਸਾਡੇ ਪਿੰਡ ਦੇ ਬੰਦੇ ਸਾਰੇ।
ਪ੍ਰਸ਼ਾਸਨ ਆਇਆ ਕਿ ਫਾਇਰ ਬ੍ਰਿਗੇਡਾਂ ਗੱਡੀਆਂ ਆਈਆਂ?
ਕੋਈ ਨਹੀਂ ਆਇਆ ਜੀ, ਨਹੀਂ ਆਇਆ ਇੱਥੇ ਸਾਡੇ ਪਿੰਡ, ਨਹੀਂ ਕੋਈ ਜਮਾ ਨਹੀਂ ਆਇਆ ਇੱਥੇ।
ਇੱਕੋ ਜੇ ਪਿੰਡ ਦੀ, ਤੁਹਾਡੇ ਇਕੱਲੇ ਪਿੰਡ ਦੀ ਗੱਲ ਕਰੀਏ, ਕਿੰਨਾ ਨੁਕਸਾਨ ਹੋਇਆ ਪਿੰਡ ਪਿੰਡ ਦਾ?
ਪਿੰਡ ਦਾ ਸਾਡਾ ਸੌ ਕਿੱਲਾ ਤਾਰ ਸੜਕ ਤੇ ਮੱਚ ਗਈ।
ਛੇ ਸੱਤ ਸੌ ਏਕੜ ਮੱਚ ਗਿਆ ਘੱਟੋ ਘੱਟ। ਸਾਡੀ ਜ਼ਿੰਦਗੀ 'ਚ ਪਹਿਲੀ ਵਾਰ ਵੇਖਿਆ ਜੀ ਇੰਨਾ ਏਰੀਆ ਮੱਚਿਆ ਜੀ।
ਹੂੰ, ਪਹਿਲਾਂ ਨਹੀਂ ਕਦੇ ਇਦਾਂ ਵਾਪਰਿਆ
ਨਾ ਜੀ, ਇੰਨਾ ਪਹਿਲਾਂ ਕਦੇ ਨਹੀਂ ਵਾਪਰਿਆ। ਸੌ ਵੱਧ ਤੋਂ ਵੱਡਾ ਕਹਿਰ ਹੋਇਆ।
ਤੁਹਾਡੀ ਬਾਈ ਜੀ ਕਿੰਨੀ ਫਸਲ ਸੀ ਇੱਥੇ?
ਇੱਥੇ ਪੰਜ ਕਿੱਲੇ ਸਾਰੇ ਸੀਗੇ ਜੀ, ਵਿੱਚੋਂ ਕਿੱਲਾ ਬਚਿਆ ਜੀ, ਚਾਰ ਕਿੱਲੇ ਬਚੇ ਜੀ।
ਚਾਰ ਕਿੱਲੇ ਤਬਾਹ ਹੋ ਗਏ।
ਹਾਂਜੀ ਹਾਂਜੀ, ਬਸ ਢਾਈ ਵਜੇ ਮਸ਼ੀਨ ਲੱਗਣੀ ਸੀਗੀ ਜੀ।
ਰਹੇ ਸੀ ਢਾਈ ਵਜੇ ਮਸ਼ੀਨ ਲੱਗਣੀ ਸੀਗੀ।
ਹਾਂਜੀ,
ਪਰਾਲੀ ਨੂੰ ਅੱਗ ਲਾਉਣੀ ਹੋ, ਸੈਟਲਾਈਟ ਨਾਲ ਕਹਿੰਦੇ ਦੇਖ ਲੈਂਦੇ ਆ ਕਿ ਅੱਗ ਲੱਗੀ ਹੋਈ ਹੈ, ਮਿੰਟ ਵਿੱਚ ਪਹੁੰਚਦਾ।
ਉਦੋਂ ਹੀ ਵੇਖਦੇ ਨਹੀਂ, ਹੁਣ ਕਿਸੇ ਨੇ ਨਹੀਂ ਵੇਖਿਆ ਜੀ।
ਹਾਂ,
ਹੁਣ ਤਾਂ ਸਾਡੇ ਕੋਲੇ ਵੀ ਨਹੀਂ ਆਇਆ ਕਿਸੇ ਨੇ ਜੀ, ਕੋਈ ਵੀ ਨਹੀਂ ਆਈ, ਆਵਾਜ਼ਾਂ ਵੀ ਦਵਾਈਆਂ, ਕੋਈ ਨਹੀਂ ਆਇਆ ਜੀ।
ਕਰਦੇ ਆ ਕਿ ਸਰਕਾਰ ਆਮ ਲੋਕਾਂ ਦੀ ਹੈ, ਕਿਸਾਨਾਂ ਦੀ ਹੈ, ਕਿਸਾਨਾਂ ਦੇ ਪੁੱਤਰ ਆ, ਕੋਈ ਪਹੁੰਚਿਆ ਕਿਸਾਨ ਦਾ ਪੁੱਤਰ?
ਨਹੀਂ, ਕੋਈ ਨਹੀਂ ਆਇਆ ਜੀ। ਜੇ ਕੋਈ ਆਊਗਾ ਬਸ ਇੱਥੇ ਕੱਲ੍ਹ ਨੂੰ ਆਉਣਗੇ ਜੀ, ਬਸ ਵੀਡੀਓ ਬਣਾ ਕੇ ਆਪਦੀ ਉੱਠ ਜਾਣਗੇ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ਼। ਪੰਜਾਬ ਦੇ ਵਿੱਚ ਅੱਜ ਕਈ ਥਾਂ ਤੇ ਕਣਕ ਨੂੰ ਅੱਗ ਲੱਗੀ ਹੈ। ਅੱਗ ਲੱਗਣ ਦੇ ਕਾਰਨ ਵੱਖੋ ਵੱਖ ਨੇ, ਕਿਤੇ ਸ਼ਾਰਟ ਸਰਕਟ ਹੋਇਆ, ਕਿਤੇ ਅਣਗਹਿਲੀ ਹੋਈ ਹੈ, ਕਿਤੇ ਕਿਸੇ ਨੇ ਕੋਈ ਬੀੜੀ ਪੀ ਕੇ ਸੁੱਟਤੀ, ਕੋਈ ਸ਼ਰਾਰਤ ਕਰਤੀ ਹੈ। ਤਾਂ ਅਸੀਂ ਖੜੇ ਹਾਂ ਇਸ ਵਕਤ ਪੰਜਗਰਾਈਂ ਕਲਾਂ ਪਿੰਡ ਦੇ ਵਿੱਚ, ਜਿੱਥੇ ਸੌ ਤੋਂ ਪਲੱਸ ਕਿੱਲੇ ਨੂੰ ਜਿਹੜੀ ਅੱਗ ਹੈ ਉਹ ਚਲਦੀ ਚਲਦੀ ਇਧਰੋਂ ਸਿਵੀਆਂ ਪਿੰਡ ਦੇ ਵਾਲੇ ਪਾਸਿਓਂ, ਢੱਲਵਾਂ ਵਾਲੇ ਪਾਸਿਓਂ ਆਉਂਦੀ ਹੈ ਤੇ ਇੱਥੇ ਜਿਹੜੀ ਕਣਕ ਹੈ ਉਹਨੂੰ ਸਾੜ ਕੇ ਸੁਆਹ ਕਰ ਦਿੰਦੀ ਹੈ। ਦੱਸਦੀ ਹੈ ਕਿ ਇਹ ਜਿਹੜੀ ਸੌ ਕਿੱਲਾ ਇਹ ਲਗਭਗ ਪੂਰੀ ਦੀ ਪੂਰੀ ਕਣਕ ਹੀ ਸੀਗੀ। ਸਾਰੀ ਗੱਲਬਾਤ ਕਰਦੇ ਹਾਂ, ਕਿਸਾਨ ਸਾਡੇ ਨਾਲ ਮੌਜੂਦ ਨੇ, ਕਿਉਂਕਿ ਕੁਝ ਕਿਸਾਨ ਨੇ ਜਿਨ੍ਹਾਂ ਦੀਆਂ ਜਿਹੜੀਆਂ ਪੈਲੀਆਂ ਨੇ ਉਹ ਠੇਕੇ ਤੇ ਲਈਆਂ ਹੋਈਆਂ ਸੀਗੀਆਂ, ਉਹਨਾਂ ਦਾ ਭਾਰੀ ਨੁਕਸਾਨ ਹੈ, ਖਰਚਾ ਹੋਇਆ, ਠੇਕਾ ਭਰਿਆ, ਫਸਲ ਵੀ ਗਈ। ਸਾਰੀ ਗੱਲਬਾਤ ਕਰਦੇ। ਸਭ ਤੋਂ ਪਹਿਲਾਂ ਤੁਹਾਡੀ ਕਿੰਨੀ ਫਸਲ ਸੀ ਤੁਹਾਡੀ ਕੱਲਿਆਂ ਦੀ?
ਮੇਰੀ ਪੰਦਰਾਂ ਕਿੱਲੇ ਸੀ।
ਪੰਦਰਾਂ ਕਿੱਲੇ ਸੀ।
ਹਾਂ ਹਾਂਜੀ, ਕੋਈ ਪੰਜ ਚਾਰ ਕਿੱਲੇ ਠੇਕੇ ਤੇ, ਸਾਢੇ ਕੁ ਚਾਰ ਕਿੱਲੇ, ਜਾਣੀ ਉਹਦਾ ਵੀਹ ਕਿੱਲੇ ਰਕਬਾ ਸੀ ਕੁਛ, ਜਾਣੀ ਕਿ ਵਿੱਚੋਂ ਕੁਛ ਥੋੜ੍ਹਾ ਜਿਹਾ ਬਚਿਆ।
ਆਪਣੀ ਫਸਲ ਸੀ ਤੁਹਾਡੀ? ਠੀਕ ਹੈ ਜੀ। ਸਾਰੇ ਹੂੰ ਹੂੰ ਕਿੰਨਾ ਬਚਿਆ ਵੀਹ ਦੇ ਵਿੱਚੋਂ?
ਹਾਂ, ਜਾਣੀ ਬਸ ਕਿੱਲਾ ਡੇਢ ਕਿੱਲਾ ਜਾਂ ਦੋ ਕਿੱਲੋ ਬਚੇ ਬਚੇ ਹੋਣਗੇ ਬਸ।
ਠੀਕ ਹੈ।
ਹਾਂ,
ਕਿਵੇਂ ਤੁਹਾਨੂੰ ਪਤਾ ਲੱਗਿਆ ਕਿ ਅੱਗ ਲੱਗ ਗਈ ਹੈ ਜਾਂ ਕਿ ਇੱਧਰ ਨੂੰ ਆ ਗਈ, ਕਦੋਂ ਪਤਾ ਲੱਗਿਆ?
ਅੱਗ ਤਾਂ ਸਾਨੂੰ ਪਤਾ ਲੱਗਾ ਦੋ ਕੁ ਵਜੇ ਜਦੋਂ ਬਾਹਰ ਨਿਕਲੇ, ਉਦੋਂ ਅੱਗ ਸੀ ਵੀ ਦੂਰ ਸੀਗੇ ਸਿਵੀਆਂ ਵਾਲੇ ਪਾਸੇ।
ਠੀਕ ਹੈ ਜੀ।
ਉਦੋਂ ਐਂ ਸੀ ਵੀ ਇਹ ਤਾਂ ਵੀ ਊਂ ਹੀ ਕਿਤੇ ਸ਼ਰਾਰਤ ਕੀਤੀ ਜਾਂ ਕੋਈ ਮਾੜੀ ਮੋਟੀ ਅੱਗ ਹੈ।
ਹੂੰ
ਅਤੇ ਪੰਦਰਾਂ ਕੁ ਮਿੰਟਾਂ ਬਾਅਦ ਲੱਗਾ ਪਤਾ ਵੀ ਰਕਬਾ ਫੈਲ ਗਈ, ਅੱਗ ਆ ਗਈ। ਇੱਕ ਹਵਾ ਬਹੁਤ ਤੇਜ਼ ਜ਼ਿਆਦਾ ਸੀ, ਬਹੁਤ ਤੇਜ਼ ਸੀ।
ਠੀਕ ਹੈ। ਹੂੰ
ਮੁੜ ਕੇ ਤਾਂ ਕਿਲੋਮੀਟਰ ਦੇ ਸੰਨ 'ਚ ਹੀ ਫੈਲ ਗਈ ਅੱਗ, ਵੱਧਦੀ ਵੱਧਦੀ। ਫਿਰ ਤਾਂ ਪਿੱਛੋਂ ਰਕਬਾ ਜਿੰਨਾ ਕਣਕ ਏਰੀਆ ਸੀ ਸਾਰਾ, ਆ ਬਾਈ ਮੈਥੋਂ ਵੱਡੇ ਬਲਵਿੰਦਰ ਸਿੰਘ ਹੈ, ਇਹਨਾਂ ਦਾ ਰਕਬਾ ਪਿੱਛੋਂ, ਉਦੋਂ ਗਾਂਹ ਸੁਖਮੰਦਰ ਸਿੰਘ ਹੋਣੀ ਹੈ, ਇਹਨਾਂ ਦਾ ਸੀ ਵਿਚਾਰੇ ਦਾ।
ਹੂੰ ਜੀ।
ਅਤੇ ਨੁਕਸਾਨ ਵਿਤੋਂ ਭਾਰੀ ਨੁਕਸਾਨ ਹੋਇਆ, ਜਿੰਨੀ ਵੀ ਕਹਿ ਲਈਏ ਉਨਾ ਹੀ।
ਹੂੰ ਤਿਆਰੀ ਸੀ ਵੱਢਣ ਦੀ ਕਣਕ ਤਾਂ?
ਬਸ ਵੱਢਣੀ ਸੀ, ਮਸ਼ੀਨ ਲਾਉਣੀ ਸੀ, ਅੱਜ ਵੱਢਣੀ ਸੀ ਕਣਕ।
ਅੱਜ ਹੀ ਲਾਉਣੀ ਸੀ ਮਸ਼ੀਨ?
ਅੱਜ ਹਾਂ ਵੱਢਣੀ ਸੀ ਕਣਕ।
ਹੂੰ, ਸੀਗਾ ਕੋਈ ਮਨ ਦੇ ਵਿੱਚ ਕਿ ਇਹੋ ਜਿਹਾ ਕੁਝ ਵਾਪਰ ਸਕਦਾ? ਕਿਉਂਕਿ ਕੱਲ ਹਾਂ
ਮਨ 'ਚ ਤਾਂ ਹੁਣ ਕੱਲ੍ਹ ਸੀਗਾ, ਕੱਲ੍ਹ ਜਿਵੇਂ ਸਾਡੀ ਜ਼ਮੀਨ ਉੱਥੇ ਔਲਖੀ ਵੀ ਸੀ, ਅਸੀਂ ਅੱਜ ਉੱਥੇ ਕੱਲ੍ਹ ਗੜੇ ਪੈ ਗਏ, ਮੀਂਹ ਪੈ ਗਿਆ, ਉੱਧਰ ਵੀ ਅੱਗ ਲੱਗੀ ਸੀ ਸਿਵੀਆਂ ਵਾਲੇ ਪਾ ਦੂਜਾ ਢਿੱਲ ਦੂਜਾ ਜੌਨ ਵਾਲੇ ਪਾਸੇ ਉੱਥੇ ਅੱਗ ਪੈ ਗਈ।
ਹੂੰ ਜੀ ਹੂੰ ਹੂੰ ਜੀ
ਉਦੋਂ ਮੀਂਹ ਆ ਗਿਆ ਉਸ ਟਾਈਮ 'ਤੇ, ਉਹ ਮੀਂਹ ਦੇ ਨਾਲ ਬਚਾਅ ਹੋ ਗਿਆ।
ਹੂੰ ਬਚਾਅ ਹੋ ਗਿਆ।
ਵੀ ਅਸੀਂ ਕਿਹਾ ਚੱਲ ਵੀ ਉਹ ਕੱਢ ਲਿਆ ਗਏ ਵੀ ਅੱਜ ਵੀ ਚੱਲ ਇਹ ਤਾਂ ਆਪਣੇ ਕੋਲੇ ਘਰ ਦੇ ਕੋਲੇ ਆ, ਵੀ ਉਹ ਪਿੰਡ ਦੂਜਾ, ਵੀ ਉਹ ਵੱਢ ਲੈ ਗਏ ਪਹਿਲਾਂ, ਉਹ ਵੱਢ ਕੇ ਤੇ ਭਾਵਨਾ ਤੇ ਇੱਥੇ ਆਪਦੇ ਘਰੇ ਹੀ ਵਾਪਰ ਗਿਆ,
ਹੂੰ ਹਾਂ ਹੂੰ ਹੂੰ ਇਹ ਨਹੀਂ ਪਤਾ ਸੀ ਨਾ।
ਇਹ ਨਹੀਂ ਸੀ ਪਤਾ।
ਬਿਲਕੁਲ। ਤੁਹਾਡੀ ਕਿੰਨੀ ਫਸਲ ਬਾਪੂ ਜੀ?
ਬਾਰਾਂ ਕਿੱਲੇ ਸਾਡੇ ਜੀ।
ਬਾਰਾਂ ਕਿੱਲੇ ਆ।
ਹਾਂਜੀ,
ਹਾਂ, ਬਾਰਾਂ ਆਪਦੇ ਕਿ ਵਿੱਚੋਂ ਠੇਕੇ ਤੇ ਵੀ ਕੁਝ ਜ਼ਮੀਨ?
ਠੇਕੇ ਤੇ ਸਾਰੀ।
ਸਾਰੇ ਠੇਕੇ ਤੇ ਆ, ਬਾਰਾਂ ਦੇ ਬਾਰਾਂ।
ਹਾਂਜੀ ਹਾਂਜੀ ਹਾਂਜੀ।
ਕਦੋਂ ਤੁਹਾਨੂੰ ਪਤਾ ਲੱਗਿਆ ਕਿ ਅੱਗ ਲੱਗੀ, ਕਦੋਂ ਤੁਸੀਂ ਆਏ ਇੱਧਰ ਨੂੰ ਫਿਰ?
ਜਦ ਤੋਂ ਪੰਜ ਦਸ ਕਿੱਲੇ ਪਛਾਣ ਸੀ ਉਦੋਂ ਕਣਕ ਜਦੋਂ ਅਸੀਂ ਗਏ ਖੇਤ ਗਏ ਆ ਤੇ ਉੱਥੋਂ ਫਿਰ ਬੱਸ ਨਹੀਂ ਰਿਹਾ, ਉਦੋਂ ਚੜ੍ਹ ਗਈ ਚੜ੍ਹ ਅੱਗ, ਹਵਾ ਬਹੁਤ ਤੇਜ਼।
ਠੀਕ ਹੈ ਜੀ। ਹੂੰ, ਬੁਝਾਉਣ ਦੀ ਕੋਸ਼ਿਸ਼ ਕੀਤੀ ਉਦੋਂ?
ਕੀਤੀ ਕੀਤੀ ਬਹੁਤ ਕੀਤੀ, ਬਹੁਤ ਪਿੰਡ ਸਾਰਾ ਸੀ ਉੱਥੇ ਜੀ।
ਬਹੁਤ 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 ਪਿੰਡ, ਸਾਰੇ ਪਿੰਡ ਆ ਗਏ,
ਹੂੰ
ਹਾਂ, ਟਰੈਕਟਰ ਟਰੂਟਰ ਲੈ ਕੇ ਸਾਰੇ ਬੰਦੇ ਆਏ,
ਸਿਵੀਆਂ ਤੋਂ ਆ ਗਏ, ਮਲਕਿਆਂ ਤੋਂ ਆ ਗਏ, ਟਰੈਕਟਰ ਲੈ ਕੇ ਆ ਗਏ।
ਹੂੰ
ਟਲਮਾ ਟੁਲਮਾਂ ਦੇ ਸਾਰੇ ਆਏ। ਅੱਗ ਨੇ ਪੇਸ਼ ਹੀ ਨਹੀਂ ਜਾਣ ਦਿੰਦੀ, ਹਨੇਰੀ ਬਹੁਤ, ਹਵਾ ਬਹੁਤ ਤੇਜ਼।
ਹੂੰ ਬੱਸ ਨਹੀਂ ਚੱਲਿਆ, ਜ਼ਿਆਦਾ ਸੀ ਅੱਗ।
ਹਾਂ ਹਾਂ ਜਾ ਹਾਂਜੀ
ਵੀਹ ਫੁੱਟ ਲਾਮ ਉੱਚੀ, ਵੀਹ ਫੁੱਟ ਉੱਚੀ ਸੀ ਲਾਟ ਅੱਗ ਦੀ, ਤੇ ਕਿੱਲਾ ਨੇੜੇ ਨਹੀਂ ਆਉਣ ਦਿੰਦੀ ਸੀ, ਇੰਨਾ ਸੇਕ ਸੀ।
ਹਾਂਜੀ, ਲਾਟ। ਹੂੰ, ਠੀਕ ਹੈ, ਇੰਨਾ ਸੇਕ ਸੀ।
ਕਣਕ ਤਾਂ ਐਂ ਸੀ ਸਾੜ ਪੈਂਦਾ ਸੀ, ਸੜ ਸੜ ਪਈ ਹੁੰਦੀ ਸੀ, ਇਸ ਤਰ੍ਹਾਂ ਸੀ।
ਹੂੰ ਹੂੰ ਆਓ ਜੀ, ਕਿੰਨੇ ਰੇਟ ਨੂੰ ਲਈ ਸੀ ਜ਼ਮੀਨ ਠੇਕੇ ਤੁਸੀਂ?
ਹਾਂਜੀ, ਸੱਠ ਹਜ਼ਾਰ ਨੂੰ ਲਈ ਜੀ।
ਸੱਠ ਹਜ਼ਾਰ ਨੂੰ।
ਹਾਂਜੀ ਹਾਂਜੀ
ਹੂੰ, ਬਾਹਰੋਂ ਸੀ ਕਿ ਬਹੱਤਰ, ਸੱਤ ਲੱਖ ਵੀਹ ਹਜ਼ਾਰ ਤਾਂ ਸਿੱਧਾ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਹਾਂ, ਫਸਲ ਵੀ ਗਈ ਤੇ ਖਰਚਾ ਹੋਇਆ ਉਹ ਵੀ ਗਿਆ।
ਹਾਂ, ਖਾਣ ਨੂੰ ਨਹੀਂ ਰਹੀ ਹੁਣ, ਮਰਲਾ ਵੀ ਨਹੀਂ ਬਚਿਆ ਉੱਥੇ ਬਾਰਾਂ ਕਿੱਲੇ 'ਚ ਜਮਾਂ ਇੱਕ ਮਰਲਾ ਵੀ ਨਹੀਂ ਉੱਥੇ, ਜਾ ਕੇ ਵੇਖ ਲੈ।
ਜਮਾਂ ਨਹੀਂ ਬਚੀ ਤੁਹਾਡੀ,
ਇੱਕ ਬੂ ਇੱਕ ਬੂਟਾ ਵੀ ਨਹੀਂ ਰਹਿ ਜਾ ਬਾਰਾਂ ਕਿੱਲੇ 'ਚ।
ਸੁਆਹ ਹੋ ਗਈ ਸਾਰੀ। ਹੂੰ
ਆਪ ਫੜੇ ਸਾਡੇ ਪਿੰਡ ਦੇ ਬੰਦੇ ਸਾਰੇ, ਸਾਰੇ ਦੇਖਿਆ।
ਹੂੰ
ਹਾਂਜੀ ਹਾਂ,
ਇੱਕ ਬੂਟਾ ਵੀ ਨਹੀਂ ਰਿਹਾ। ਹੂੰ, ਤੇ ਤੁਹਾਡੀ ਵੀ ਤਿਆਰੀ ਸੀ ਵੱਢਣ ਦੀ ਅੱਜ?
ਤੇ ਅਸੀਂ ਕੱਲ੍ਹ ਨੂੰ ਵੱਢ ਦੇਣੀ, ਬਸ ਕਿਹਾ ਸੀ ਮਸ਼ੀਨ ਵਾਲੇ ਨੂੰ, ਸਾਰਾ ਕੁਝ ਬੰਦੋਬਸਤ ਟਰਾਲੀ ਵਾਲਿਆਂ ਨੂੰ ਕਿਹਾ, ਸਾਰਾ ਕੀਤਾ ਜੀ।
ਹੂੰ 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 ਇਹ ਕਿਹਨੂੰ ਕਸੂਰਵਾਰ ਕਿਹਨੂੰ ਮੰਨਦੇ ਹੋ ਅੱਗ ਲੱਗਣ ਦਾ ਜਿਹੜਾ ਲਗਾਤਾਰ ਫੈਲੀ ਇੰਨੀ ਕਹਿੰਦੇ ਪਿੱਛੋਂ?
ਹਾਂਜੀ, ਕਿਸੇ ਨੂੰ ਕਿਸੇ ਕਹਿ ਕੇ ਸਕਦੇ ਹਾਂ ਜੀ, ਕੁਦਰਤੀ ਕਰੋਪੀ ਹੋ ਗਈ ਬਸ ਸਾਡੇ ਤੇ, ਅਸੀਂ ਐਂ ਹੀ ਕਹਿ ਸਕਦੇ ਹਾਂ।
ਹੂੰ ਹੂੰ ਪ੍ਰਸ਼ਾਸਨ ਆਇਆ ਕਿ ਫਾਇਰ ਬ੍ਰਿਗੇਡਾਂ ਗੱਡੀਆਂ ਆਈਆਂ ਇੱਥੇ?
ਕੋਈ ਨਹੀਂ ਆਇਆ ਜੀ, ਨਹੀਂ ਆਇਆ
ਕੋਈ ਕੋਈ ਵੀ ਨਹੀਂ ਆਇਆ
ਹੈਂ,
ਇੱਥੇ ਸਾਡੇ ਪਿੰਡ, ਨਹੀਂ ਕੋਈ
ਨਾ, ਪਿੰਡ ਦੇ ਲੋਕ ਹੀ
ਕੁਛ ਨਹੀਂ ਆਇਆ।
ਜਮਾਂ ਨਹੀਂ ਆਇਆ ਇੱਥੇ।
ਲੋਕ ਹੀ ਆਏ ਆ,
ਹਾਂ, ਪਿੰਡ ਦੇ ਲੋਕ
ਹਾਂਜੀ।
ਲੋਕ ਆਸੇ ਪਾਸੇ ਪਿੰਡਾਂ ਦੇ ਲੋਕ ਹੀ
ਕਹਿੰਦੇ।
ਫਾਇਰ ਬ੍ਰਿਗੇਡ ਬਹੁਤ
ਆਏ ਆ। ਦੇਵੀ ਵਾਲੇ ਦੇ ਬੰਦੇ ਆ ਗਏ, ਸਿਰਸੜੀ ਦੇ ਬੰਦੇ ਆ ਗਏ,
ਹੂੰ ਹੂੰ
ਪਾਸੇ ਪਿੰਡਾਂ ਦੇ ਆਏ,
ਮਲਕਿਆਂ ਦੇ ਬੰਦੇ ਆ ਗਏ। ਮਲਕਿਆਂ ਵਾਲਿਆਂ ਕੋਲੇ ਫਾਇਰ ਬ੍ਰਿਗੇਡ ਇੱਕ ਉਹਨਾਂ ਦੀ ਬਣਾਈ ਵੀ ਆਪਦੀ,
ਜੀ।
ਉਹ ਲੈ ਕੇ ਆਏ।
ਉਹ ਵਿਚਾਰੇ ਲੈ ਕੇ ਆਏ ਇੱਥੇ, ਸਿਵੀਆਂ ਦੇ ਆ ਗਏ।
ਹੂੰ ਸਰਕਾਰੀ ਪ੍ਰਸ਼ਾਸਨ ਕੋਈ ਨਹੀਂ ਪਹੁੰਚਿਆ?
ਕੋਈ
ਨਹੀਂ ਜੀ ਨਹੀਂ, ਸਰਕਾਰੀ
ਨਹੀਂ। ਹਾਂ
ਕੋਈ ਨਹੀਂ ਪੁੱਛ, ਕੋਈ ਨਹੀਂ ਆਇਆ।
ਪਾਸੇ ਕੋਈ ਨਹੀਂ ਆਇਆ ਜੀ।
ਹਾਂ
ਫਾਇਰ ਬ੍ਰਿਗੇਡ ਉਹ ਜਿਵੇਂ ਬਾਈ ਕਹਿੰਦੇ ਮੱਲ ਕਹਿੰਦੇ
ਜਦੋਂ ਉਦੋਂ ਅੱਗ ਬੁਝ ਗਈ
ਜੀ।
ਸੀਗੇ, ਉਹਨਾਂ ਦਾ ਇੰਜਣ ਲਾਇਆ ਸੀ ਟੈਂਕੀ ਮਗਰ
ਫੇਰ
ਹੂੰ ਹੂੰ
ਤੇ ਉਹ ਲੈ ਕੇ ਆਏ ਜੀ। ਬਾਅਦ ਚ ਅੱਧਾ ਘੰਟਾ ਉਹ ਤਾਂ ਅੱਗ ਜੀ ਸੜਕ ਟੱਪ ਗਈ ਸੀਗੀ।
ਹੂੰ
ਉਹਦਾ ਤਾਂ ਵੱਡਾ ਰੋਡ ਟੱਪ ਗਈ,
ਦੋ ਕਿਲੋਮੀਟਰ ਚੌੜੇ ਘਰੇ ਜਾਂਦੀ, ਦੋ ਕਿਲੋਮੀਟਰ ਚੌੜੀ ਹੈ। ਹਾਂ, ਇੰਨੀ ਉੱਚੀ ਲਾਟ ਸੀ, ਦਸ ਬਾਰਾਂ ਫੁੱਟ ਉੱਚੀ, ਨੇੜੇ ਨੂੰ ਹੋਣ ਨਹੀਂ ਦਿੰਦੀ ਸੀ ਬੰਦੇ ਨੂੰ ਜੀ।
ਇੰਨੀ ਚੌੜੀ ਅੱਗ ਸੀ। ਹੂੰ ਹੂੰ
ਸਾਡੇ ਸਾਹਮਣੇ ਧੋਰੀ ਖਾਲਾ ਜੀ, ਧੋਰੀ ਖਾਲੇ ਤੋਂ ਪਹਿਲਾਂ ਪਿੱਛੇ ਸੀ ਢਲਵਾਂ ਤੋਂ, ਫਿਰ ਉਹ ਧੋਰੀ ਖਾਲ ਉਹਦੇ ਅਸੀਂ ਕੋਸ਼ਿਸ਼ ਬਹੁਤ ਕੀਤੀ ਵੀ ਕਾਬੂ ਕਰ ਲਈਏ, ਤੇ ਕਾਬੂ ਕਰ ਵੀ ਲਈ ਸੀ।
ਜੀ। ਹੂੰ ਜੀ।
ਉਹ ਫਿਰ ਇੱਕਦਮ ਹਵਾ ਇਹਨੂੰ ਹੋਈ, ਉਹ ਫਿਰ ਖਾਲ ਟੱਪ ਕੇ ਫੇਰ ਜਿਹੀ ਸੈੱਟ ਇੱਥੇ ਆ, ਫੇਰ ਨਹੀਂ ਕਾਬੂ ਚ ਹੋਈ।
ਹੂੰ ਫੇਰ ਤੁਹਾਡੀ ਕਿੰਨੀ ਫਸਲ ਸੀਗੀ?
ਪੰਜ ਕਿੱਲੇ ਸੀ।
ਪੰਜ ਕਿੱਲੇ ਸੀ।
ਹਾਂਜੀ।
ਪੰਜ ਦੇ ਪੰਜ ਤਬਾਹ ਹੋ ਗਏ?
ਹਾਂਜੀ, ਪੰਜੇ ਬਚ ਗਏ।
ਕੁਝ ਵੀ ਨਹੀਂ ਬਚਿਆ?
ਹਾਂ, ਬਸ ਕਿੱਲਾ ਕੁ ਪਾਸੇ ਜੀ ਹੋਇਆ ਹੈਗਾ ਜੀ।
ਪਾਸੇ ਰਹਿ ਗਏ।
ਹਾਂਜੀ ਹਾਂ।
ਮਤਲਬ ਐਡੀ ਵੱਡੀ ਅੱਗ ਸੀਗੀ ਵੀ ਦੇਖਦੇ ਰਹੇ, ਕੁਝ ਕਰ ਵੀ ਨਹੀਂ ਸਕਦੇ ਸੀਗੇ ਉਹਨੂੰ।
ਹਾਂਜੀ ਹਾਂਜੀ, ਕਰ ਨਹੀਂ ਨਹੀਂ ਕਰ ਸਕਦੇ ਕੋਈ।
ਹੂੰ।
ਅਸੀਂ ਕੋਸ਼ਿਸ਼ ਵੈਸੇ ਬਹੁਤ ਕੀਤੀ।
ਕੋਸ਼ਿਸ਼ ਤਾਂ ਬਹੁਤ ਕੀਤੀ,
ਹਾਂਜੀ, ਬਹੁਤ ਬੰਦਿਆਂ ਨੇ,
ਹਾਂ, ਬਹੁਤ ਕੋਸ਼ਿਸ਼ ਤਾਂ ਬਹੁਤ
ਪਰ ਬਸ ਨਹੀਂ ਚੱਲਿਆ।
ਪਰ ਵਸ ਨਹੀਂ ਚੱਲਿਆ ਜੀ।
ਕੀਤੀ, ਪਰ ਨਹੀਂ।
ਹੂੰ।
ਲਾਟ ਹੀ ਬਾਹਲੀ ਉੱਚੀ, ਨੇੜੇ ਹੋਇਆ ਨਹੀਂ ਜਾਂਦਾ ਸੀ ਜੀ। ਬਹੁਤ।
ਤੁਹਾਡੀ ਬਾਈ ਫਸਲ ਕਿੰਨੀ ਸੀਗੀ ਜੀ?
ਨਹੀਂ, ਮੇਰੀ ਫਸਲ ਹੈ ਨਹੀਂ ਸੀ ਇੱਥੇ।
ਇਹ ਤਾਂ ਸਹਾਇਤਾ ਤੌਰ ਤੇ ਆਏ ਸੀ।
ਮੈਂ ਤਾਂ ਜੀ ਬਸ ਮੰਨ ਕੇ ਚਲੋ ਮੈਨੂੰ ਪਤਾ ਲੱਗਾ ਜਦੋਂ ਤਾਂ ਮੇਰੇ ਭਰਾ ਨੇ ਫੋਨ ਲਾਇਆ ਗਿਆ ਕਰਕੇ ਆਹ ਗੱਲ ਹੋ ਗਈ ਆ, ਅੱਗ ਲੱਗ ਗਈ ਆ, ਤੇ ਮੈਂ ਦਵਾ ਦਵਾ ਆਇਆ ਤੇ ਅਸੀਂ ਟਰੈਕਟਰ ਨਾਲ ਕਾਬੂ ਕੀਤਾ ਅੱਗ ਤੇ, ਪਰ ਨਹੀਂ ਕਾਬੂ ਹੈਗਾ, ਨਹੀਂ ਹੋਇਆ ਜੀ।
ਜੀ। ਹੂੰ। ਕਾਬੂ ਨਹੀਂ ਹੋਇਆ। ਹੂੰ। ਜਿਵੇਂ ਕਹਿੰਦੇ ਕਿ ਪ੍ਰਸ਼ਾਸਨ ਕੋਈ ਨਹੀਂ ਪਹੁੰਚਿਆ ਇੱਥੇ।
ਨਾ ਜੀ ਨਾ, ਕੋਈ ਨਹੀਂ, ਕੋਈ ਫਾਇਰ ਬ੍ਰਿਗੇਡ ਕੋਈ ਨਹੀਂ ਆਇਆ ਜੀ।
ਨਹੀਂ ਨਹੀਂ, ਕੋਈ ਨਹੀਂ ਪਹੁੰਚਿਆ, ਕੋਈ ਵੀ ਨਹੀਂ ਪਹੁੰਚਿਆ। ਸਾਡੇ ਪਿੰਡ ਦੇ ਆਏ ਜਿੰਨੇ ਵੀ ਆਏ ਆ, ਪਰ ਨਹੀਂ ਕੋਈ ਆਇਆ ਬੰਦਾ ਇੱਥੇ ਜੀ।
ਹੂੰ। ਹੂੰ। ਇੰਨਾ ਕੁਝ ਵਾਪਰਨ ਤੋਂ ਚਲੋ ਉਦੋਂ ਤਾਂ ਨਹੀਂ ਆਏ, ਬਾਅਦ ਵਿੱਚ ਆਏ ਦੇਖਣ ਕੋਈ ਹਾਲਾਤ?
ਨਹੀਂ, ਹਜੇ ਤੱਕ ਕੋਈ ਨਹੀਂ ਆਈ, ਤੁਸੀਂ ਆਏ ਪਹਿਲੇ ਚੈਨਲ ਆਏ ਆ, ਕੋਈ ਵੀ ਨਹੀਂ ਆਏ ਹਜੇ ਤੱਕ ਇੱਥੇ।
ਹਾਲੇ ਤੱਕ ਕੋਈ ਨਹੀਂ ਆਇਆ। ਹਾਂ, ਹੁਣ ਤਾਂ ਹਨੇਰਾ ਹੋ ਗਿਆ, ਹੁਣ ਤਾਂ ਆਉਣਾ ਵੀ ਕਿਹਨੇ?
ਹਾਂਜੀ, ਹੁਣ ਤਾਂ ਆਉਣਾ ਵੀ ਕਿਸੇ ਨੇ ਜੀ, ਦੋ ਵਜੇ ਦੇ
ਹਾਂਜੀ ਹਾਂਜੀ, ਕੋਈ ਨਹੀਂ।
ਹਾਂ।
ਟਾਈਮ ਹੈ ਜੀ ਇਹ ਅੱਗ ਲੱਗਣ ਦਾ, ਤੇ ਉਸ ਤੋਂ ਬਾਅਦ ਤੁਸੀਂ ਹਿਸਾਬ ਲਾ ਲਓ ਜੀ ਤਿੰਨ ਵਜੇ ਤੱਕ, ਪੰਜ ਵਜੇ ਤੱਕ ਅੱਗ ਚੱਲੀ ਗਈ ਆ, ਕੋਈ ਨਹੀਂ, ਹਾਂ, ਕੋਈ ਨਹੀਂ ਪਹੁੰਚਿਆ ਜੀ
ਹੂੰ। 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 ਪੰਜ ਘੰਟੇ ਹੋ ਗਏ ਆ, ਕੋਈ ਨਹੀਂ ਪਹੁੰਚਿਆ ਹਜੇ ਤੱਕ।
ਨਾ ਜੀ ਨਾ, ਕੋਈ ਨਹੀਂ।
ਇੱਥੇ।
ਹੂੰ।
ਹਜੇ ਵੀ ਨਹੀਂ ਕੋਈ ਪਹੁੰਚਿਆ
ਤੇ
ਬਹੁਤ ਵੱਡਾ ਕਹਿਰ ਆ ਜੀ,
ਮੌਕਾ ਵੇਖਣ।
ਸਾਡੇ ਸਾਹਮਣੇ ਜੀ ਜੋ।
ਐਡਾ ਵੱਡਾ ਕਹਿਰ ਆ ਸਾਡੀ ਜ਼ਿੰਦਗੀ 'ਚ ਪਹਿਲੀ ਵਾਰ ਵੇਖਿਆ ਜੀ, ਇੰਨਾ ਏਰੀਆ ਮੱਚਿਆ ਜੀ।
ਹੂੰ। ਪਹਿਲਾਂ ਨਹੀਂ ਕਦੇ ਇਦਾਂ ਵਾਪਰਿਆ ਕੁਝ?
ਨਾ ਜੀ, ਇੰਨਾ ਪਹਿਲਾਂ ਕਦੇ ਨਹੀਂ ਵਾਪਰਿਆ। ਸੌ ਵੱਧ ਤੋਂ ਵੱਡਾ ਕਹਿਰ ਹੋਇਆ ਜੀ, ਇੰਨਾ ਏਰੀਆ ਮੱਚਿਆ।
ਬਿਲਕੁਲ। ਤਾਂ ਹੋਰ ਵੀ ਗੱਲਬਾਤ ਕਰਦੇ ਆ। ਤਾਂ ਹੋਰ ਕਿਹਨਾਂ ਦੀ ਫਸਲ ਹੈ ਜੀ? ਤੁਹਾਡੀ ਫਸਲ ਹੈ?
ਆਵੇ।
ਤੁਹਾਡੀ ਬਾਈ ਜੀ ਕਿੰਨੀ ਫਸਲ ਸੀ ਇੱਥੇ?
ਇੱਥੇ ਪੰਜ ਕਿੱਲੇ ਸਾਰੇ ਸੀਗੇ ਜੀ, ਵਿੱਚੋਂ ਕਿੱਲਾ ਬਚਿਆ ਜੀ, ਚਾਰ ਕਿੱਲੇ ਬਚ ਗਏ ਜੀ।
ਚਾਰ ਕਿੱਲੇ ਤਬਾਹ ਹੋ ਗਏ।
ਹਾਂਜੀ।
ਹਾਂ, ਤੁਸੀਂ ਵੱਢ ਰਹੇ ਸੀ?
ਹਾਂਜੀ, ਬਸ ਢਾਈ ਵਜੇ ਮਸ਼ੀਨ ਲੱਗਣੀ ਸੀਗੀ ਜੀ।
ਅੱਛਾ, ਢਾਈ ਵਜੇ ਮਸ਼ੀਨ ਲੱਗਣੀ ਸੀਗੀ।
ਹਾਂਜੀ, ਮੈਂ ਘੇਰਾ ਵੱਢੀ ਜਾਂਦਾ ਸੀਗਾ ਜਦੋਂ ਨੂੰ, ਤੇ ਉੱਥੋਂ ਅੱਗ ਪਈ ਸੀ।
ਹੂੰ। ਹੂੰ।
ਉਹ ਤੋਂ ਬਾਅਦ ਬਾਅਦ ਕੰਟਰੋਲ ਨਹੀਂ ਹੋਈ।
ਫਿਰ ਕੰਟਰੋਲ ਨਹੀਂ।
ਹਾਂਜੀ।
ਹਾਂ ਹਾਂ, ਹੋ ਗਿਆ ਬਾਈ ਯਾਰ, ਪੰਜ ਛੇ
ਆ ਫਸਲ ਆਪਣੀ ਸੀ ਕਿ ਬਾਈ ਤੁਹਾਡੀ ਉਹ ਠੇਕੇ ਤੇ ਲਈ ਹੋਈ ਸੀ?
ਨਹੀਂ, ਫਸਲ ਮੇਰੀ ਆਪਦੀ ਸੀਗੀ ਜੀ।
ਪੰਜ ਛੇ ਕਿੱਲੇ ਹੋ ਗਏ।
ਹਾਂਜੀ, ਸਾਰੀ
ਆਪਦੀ ਸੀ ਤੇ ਉਹ ਸਾਰੀ ਗਈ।
ਤੀਹ ਕਿੱਲੇ ਵਾਹੁੰਦੇ, ਸਾਢੇ ਪੰਜ ਛੇ ਕਿੱਲੇ ਮੱਚ ਗਏ ਬਾਈ
ਖਤਮ ਹੋ ਗਈ,
ਹੂੰ।
ਜੀ।
ਵਿੱਚੋਂ ਇੱਕ ਕਿੱਲਾ ਬਚ ਗਿਆ ਜੀ।
ਜਿਵੇਂ ਬਾਈ ਜਿਵੇਂ ਕਹਿੰਦੇ ਆ, ਅਕਸਰ ਕਹਿੰਦੇ ਆ ਕਿ ਜਦੋਂ ਪਰਾਲੀ ਨੂੰ ਅੱਗ ਲਾਉਣੀ ਹੋਵੇ ਸੈਟਲਾਈਟ ਨਾਲ ਕਹਿੰਦੇ ਦੇਖ ਲੈਂਦੇ ਆ ਕਿ ਅੱਗ ਲੱਗੀ ਹੋਈ ਹੈ, ਮਿੰਟ ਵਿੱਚ ਪਹੁੰਚਦਾ।
ਹਾਂ, ਬਹੁਤ ਬਾਈ ਯਾਰ, ਬੜਾ ਵੱਡਾ ਨੁਕਸਾਨ ਹੋ ਗਿਆ, ਏਡਾ ਵੱਡਾ ਕਹਿਰ ਆਪਾਂ ਆਪਦੀ ਜ਼ਿੰਦਗੀ 'ਚ ਵੇਖਿਆ ਨਹੀਂ ਸੀ ਅੱਜ ਦਾ।
ਉਦੋਂ ਹੀ ਵੇਖਦੇ ਨਹੀਂ, ਹੁਣ ਕਿਸੇ ਨੇ ਨਹੀਂ ਵੇਖਿਆ ਜੀ।
ਹੂੰ।
ਹੁਣ ਤਾਂ ਸਾਡੇ ਕੋਲੇ ਵੀ ਨਹੀਂ ਆਇਆ ਕਿਸੇ ਨੇ ਜੀ।
ਹੂੰ।
ਕੋਈ ਵੀ ਨਹੀਂ ਆਈ, ਆਵਾਜ਼ਾਂ ਵੀ ਦਵਾਈਆਂ, ਕੋਈ ਨਹੀਂ ਆਇਆ ਜੀ।
ਹਾਂ, ਪਹਿਲੀ ਵਾਰੀ ਹੋਇਆ ਬਾਈ, ਇੱਥੋਂ ਮਾਲੀ ਸਾਈਡ ਤੋਂ ਲੱਗੀ, ਵੇਖ ਲਓ ਤੁਸੀਂ, ਲਾ ਲਓ ਹਿਸਾਬ
ਹੂੰ। ਕੋਈ
ਨਹੀਂ ਨਹੀਂ,
ਇੱਥੋਂ
ਨਹੀਂ ਪਹੁੰਚਿਆ ਫਿਰ ਵੀ।
ਹਾਂਜੀ ਹਾਂਜੀ, ਕੋਈ ਨਹੀਂ ਆਇਆ
ਸਿੰਘਾਂ ਤੋਂ ਲੱਗੀ
ਹਾਂ ਹੈ ਬਾਪੂ, ਜਿਵੇਂ ਮੈਂ
ਜੀ।
ਤੇ ਢਿਲਮਾਂ ਏਰੀਆ ਟੱਪ ਕੇ ਆਪਣਾ
ਕਿਹਾ ਕਿ ਪਰਾਲੀ ਵੇਲੇ ਆ ਜਾਂਦਾ ਪ- ਪ੍ਰਸ਼ਾਸਨ, ਮਾਸਟਰ ਵੀ ਆ ਜਾਂਦੇ ਆ।
ਆ ਜੋ ਫੜਨਾ ਹੁੰਦਾ ਸਾਡੇ ਛਿੱਤਰ ਮਾਰਨੇ ਤੋਂ ਤਾਂ ਆ ਜਾਂਦੇ ਆ,
ਉਦੋਂ ਤਾਂ ਉਹਦੀ ਆ ਜਾਂਦੀ,
ਹਾਂ।
ਤੇ ਜਦੋਂ ਹੁਣ ਸਾਡੀ ਸ- ਮਦਦ ਕਰਨੀ, ਹੁਣ ਕੋਈ ਨਹੀਂ ਆਇਆ ਸਾਡੇ ਕੋਲੇ।
ਮਿੰਟ ਇੱਕ ਨਹੀਂ ਕਰਦੇ।
ਹੂੰ। ਕੋਈ ਨਹੀਂ ਪਹੁੰਚਿਆ।
ਹਾਂ, ਮਦਦ ਮੌਕੇ ਨਹੀਂ ਆਇਆ।
ਹਾਂ, ਸਰਕਾਰ ਤੇ ਗੱਲਾਂ ਬੜੀਆਂ ਕਰਦੀ ਸੀ ਕਿ ਜੇਕਰ ਕਿਸੇ ਦੀ ਕੁੱਕੜੀ ਮਰੂ, ਕਿਸੇ ਦਾ ਕੁਝ ਹੋਰ ਬੱਕਰੀ ਮਰੂ, ਮੁਆਵਜ਼ਾ ਮਿਲੂਗਾ। ਹੁਣ ਤੁਹਾਨੂੰ ਲੱਗਦਾ ਮਿਲੂ ਮੁਆਵਜ਼ਾ?
ਸਾਡੀ ਕਣਕ ਮਰ ਗਈ, ਸਾਨੂੰ ਕਿਤੇ ਕੁੱਕੜੀ ਕਿਤੇ ਕਿਧਰ ਦੂਰ ਦਾ ਕੰਮ ਰਹਿ ਗਿਆ।
ਹਾਂ।
ਹੁਣ ਸਾਡੇ ਖਾਣ ਨੂੰ ਦਾਣੇ ਨਹੀਂ, ਚਾਰ ਮਣ ਕਿੱਥੋਂ ਖਾਵਾਂਗੇ?
ਖਾਣ ਨੂੰ ਪੈਣੀ।
ਹਾਂ ਸਾਫ।
ਅੰਨਦਾਤਾ ਖੁਦ ਭੁੱਖਾ ਬੈਠਾ ਅੱਜ,
ਹਾਂ ਹਾਂ ਹਾਂਜੀ
ਇਹ ਹਾਲਾਤ ਹੋ ਗਏ ਆ, ਖੁਦ
ਕਰਨ ਕਰਨ ਕਰ
ਹਾਂਜੀ ਹਾਂਜੀ।
ਭੁੱਖਾ ਬਹਿਣਾ ਪੈਂਦਾ।
ਹਾਂ, ਕਰਨ ਕਰਨ
ਹੂੰ। ਪਰਿਵਾਰ ਚ ਕੌਣ ਕੌਣ ਆ ਬਾਪੂ ਤੁਹਾਡੇ?
ਮੇਰਾ ਇੱਕ ਬੇਟਾ ਜੀ ਤੇ ਦੋਵੇਂ ਜੀ ਅਸੀਂ ਬਸ।
ਕੋਈ ਨਹੀਂ, ਹਾਂ, ਕੋਈ ਬਸ ਕੋਈ ਰੱਬ
ਦੋਵੇਂ ਤਿੰਨ ਜਾਣੇ ਹੋ।
ਹਾਂ ਹਾਂ
ਦੀ ਰੱਬ ਦੀ ਕੀਤੀ ਲੱਗੀ।
ਹੂੰ। ਇਕੱਲੀ ਖੇਤੀ ਕਰਦਾ ਪਰਿਵਾਰ ਤੁਸੀਂ?
ਹਾਂ, ਖੇਤੀ ਤੋਂ ਬੱਚਾ ਬਾਹਰ ਗਿਆ ਜੀ ਬੇਟਾ।
ਹੂੰ। ਖੇਤੀ ਦੇ ਸਿਰ ਤੇ ਆ ਬਾਕੀ ਸਾਰਾ ਪਰਿਵਾਰ।
ਹਾਂਜੀ ਹਾਂ, ਖੇਤੀ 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 ਹੋਰ ਤਾਂ ਹੀ ਨਹੀਂ।
ਅੱਜ ਸਾਰੀ ਤਬਾਹ ਹੋ ਗਈ ਹੈ।
ਹਾਂਜੀ ਹਾਂਜੀ।
ਹੂੰ।
ਹਾਂ ਹਾਂ,
ਪਹਿਲਾਂ ਕਦੇ ਵਾਪਰਿਆ ਇਦਾਂ ਦਾ ਕੁਝ ਤੁਹਾਡੇ ਨਾਲ?
ਨਾ ਜੀ ਨਾ ਨਾ ਨਾ, ਇਸ ਸਾਡੇ ਕਿਤੇ ਘਰੇ ਮਾਰ ਨਹੀਂ ਹੋਈ, ਕੋਈ ਨੁਕਸਾਨ ਮ- ਕੁਦਰਤੀ ਨੁਕਸਾਨ ਸਾਡੇ ਨਹੀਂ ਹੋਇਆ, ਪਹਿਲੀ ਵਾਰ ਹੋਇਆ ਜੀ ਇੱਥੇ।
ਖੇਤ ਹੀ ਖੜੇ ਆ।
ਹੂੰ।
ਤੇ ਜਮਾਂ ਮਹਾਰਾਜ ਦੀ ਕਿਰਪਾ ਨਗਰ ਤੇ ਸਾਰੇ।
ਜੀ।
ਹਾਂਜੀ, ਲੋਕ ਭਜਨ ਬੰਦਗੀ ਕਰਦੇ, ਬਹੁਤ ਮਹਾਰਾਜ ਦਾ ਨਾਮ ਲੈਂਦੇ ਆ।
ਹੂੰ ਇਹ ਕਿੰਨੀ ਕੁ ਮਤਲਬ ਕ- ਸ਼ੁਰੂ ਹੋਏ ਕਿੱਥੇ ਕੁ ਤੱਕ ਚਲੀ ਗਈ, ਕਿੰਨੀ ਕੁ ਫੈਲੀ ਹੈ?
ਇਹ ਮੇਰਾ ਵਾਲਾ ਹੋ ਗਈ ਪੰਜ ਸੱਤ ਕਿਲੋਮੀਟਰ ਚੱਲੀ, ਨਹਿਰ ਤੋਂ ਚੱਲ ਕੇ ਨਾ ਦੇਵੀ ਵਾਲੇ ਰੋਡ ਤੱਕ ਗਈ ਆ, ਸੱਤ ਕਿਲੋਮੀਟਰ ਦੂਰ ਗਈ ਉਹ ਹੋਊਗਾ।
ਸੱਤ ਕਿਲੋਮੀਟਰ ਦੂਰ।
ਹਾਂ ਹਾਂ,
ਹਾਂਜੀ,
ਸੱਤ ਕਿਲੋਮੀਟਰ ਅੱਗ ਜਾ ਵੜੀ ਜੀ। ਬਹੁਤ ਟਰੈਕਟਰ, ਹਾਂਜੀ ਹਾਂ, ਟਰੈਕਟਰ ਵੀ ਬਹੁਤ ਸੀਗੇ, ਸੰਯੋਗ ਵੀ ਬਹੁਤ ਦਿੱਤਾ,
ਸੱਤ ਕਿਲੋਮੀਟਰ।
ਵੱਡਾ ਰੋਡ ਜਾਂ ਕੋਟਕਪੂਰਾ ਮੋਗਾ ਰੋਡ ਆ, ਉਹ ਵੀ ਟੱਪ ਗਈ।
ਪਰ ਨਹੀਂ ਰੁਕੀ ਨਹੀਂ ਅੱਗ।
ਹਾਂਜੀ,
ਜਿਹੜਾ ਮੋਗਾ ਰੋਡ ਆ ਨਾ, ਮੋਗਾ ਕੋਟਕਪੂਰਾ ਰੋਡ, ਉਹ ਵੀ ਟੱਪ ਕੇ ਗਾਂ ਗਈ
ਹੂੰ
ਟੱਪ ਕੇ ਗਾਂਹ ਦੇਵੀ ਰੋਡ ਤੇ ਜਾ ਵੜੀ,
ਦੇਵੀ ਵਾਲੇ ਰੋਡ ਤੇ। ਦੇਵੀ ਵਾਲੇ ਰੋਡ ਤੇ ਜਾ ਕੇ ਕੰਟਰੋਲ ਹੋਇਆ।
ਉੱਥੇ ਜਾ ਕੇ ਖੜੀ ਆ।
ਹਾਂ, ਸੱਤ ਕਿਲੋਮੀਟਰ ਗਈ ਨਹਿਰ ਤੋਂ ਲੈ ਕੇ ਸੀਵੀਆਂ ਰੋਡ ਤੋਂ।
ਰੋਡ ਮਤਲਬ ਟੱਪ ਗਈ, ਨਹੀਂ ਭਿਆਨਕ ਅੱਗ ਸੀਗੀ।
ਹਾਂ ਹਾਂ, ਵੱਡਾ ਰੋਡ ਆ ਨਾ ਕਿੰਨਾ ਚੜਾ।
ਨਹੀਂ ਤਾਂ ਹੁੰਦਾ ਕਿ ਰਾਹ 'ਚ ਰੋਡ ਆ ਗਿਆ ਰੁਕ ਜੂਗੇ ਇੱਥੋਂ, ਉਹ ਵੀ ਨਹੀਂ ਰੁਕੀ।
ਹਾਂ ਹਾਂ, ਨਹੀਂ ਨਹੀਂ ਨਹੀਂ, ਆਹ ਸਾਡੀ ਢਿੱਲਵਾਂ ਵਾਲੀ ਸੜਕ ਆ, ਲਿੰਕ ਰੋਡ ਆ, ਇਹ ਵੀ ਟੱਪ ਗਈ ਮਾਰ ਕੇ ਛਾਲ ਮਿੰਟ 'ਚ।
ਛੇ ਕਰਮ ਇਹ ਆ ਢਿੱਲਵਾਂ ਵਾਲਾ, ਛੇ ਕਰਮਾਂ ਦਾ ਇਹ ਰੋਡ ਆ ਸਾਡਾ ਢਿੱਲਵਾਂ ਤੋਂ ਜਿਹੜਾ ਪੰਜ ਗਰਾਈ ਹੈ, ਛੇ ਕਰਮ ਦਾ ਰਸਤਾ ਇਹ ਹੈ, ਇਹ ਵੀ ਕ੍ਰਾਸ ਕਰ ਗਈ।
ਹਾਂਜੀ ਜੀ ਜੀ। ਹੂੰ ਹੂੰ
ਇਹ ਕ੍ਰਾਸ ਕਰਕੇ ਮੁੜ ਕੇ ਜਿਹੜੀ ਆਪਣੀ ਵੱਡੀ ਲੈ ਆਪਣਾ ਰੋਡ ਆ, ਵੱਡਾ ਹਾਈਵੇ, ਉਹ ਵੀ ਕ੍ਰਾਸ ਕਰ ਗਈ।
ਸਟੇਟ ਹਾਈਵੇ ਆ ਜੀ। ਹਾਂ।
ਉਹ ਕ੍ਰਾਸ ਕਰਕੇ ਗਾਂਹ ਵੀ ਸੱਤਰ ਅੱਸੀ ਕਿੱਲਿਓਂ ਗਾਂਹ ਦਫਾ ਕਰਤੇ ਕਣਕ ਦੇ, ਉਹ ਵੀ ਵੱਢ।
ਹੂੰ ਨਾ ਤੁਹਾਡੇ ਇਲਾਕੇ ਦਾ ਕੋਈ ਵਿਧਾਇਕ ਜਾਂ ਕੋਈ ਚੇਅਰਮੈਨ, ਕੋਈ ਹੋਰ ਮੰਤਰੀ ਪਹੁੰਚਿਆ, ਲੀਡਰ ਕੋਈ?
ਆਜੋ ਆਜੋ
ਕੋਈ ਵੀ ਨਹੀਂ ਪਹੁੰਚਿਆ,
ਆ ਜਾ ਇੱਧਰ ਸਰਪੰਚ ਆ, ਸਾਡਾ ਸਰਪੰਚ
ਕੋਈ ਵੀ ਨਹੀਂ ਆਇਆ।
ਕੋਈ ਵੀ ਨਹੀਂ ਆਇਆ।
ਆ ਗਿਆ ਜੀ।
ਵੈਸੇ ਤਾਂ ਬਹੁਤ ਛੇਤੀ ਆ ਜਾਂਦੇ ਆ, ਕੋਈ ਹੋਰ ਕਰਨਾ ਹੋਵੇ ਕੰਮ।
ਉਹ ਜਦੋਂ ਉਦੋਂ ਆਉਂਦੇ ਆ ਨਾ, ਜਦੋਂ ਝੋਨਿਆਂ ਮੌਕੇ ਸੀ, ਜਦੋਂ ਉਦੋਂ ਪਰਾਲੀ ਨੂੰ ਅੱਗ ਲਾਵਾਂਗੇ, ਉਹ ਤਾਂ ਮਿੰਟੋ ਮਿੰਟ ਹੀ ਆ ਜਾਂਦੇ, ਪਤਾ ਨਹੀਂ ਕਿੱਧਰੋਂ ਤੋਂ ਖੁੰਬਾਂ ਵਾਂਗੂ ਆ ਜਾਂਦੇ ਆ।
ਹੂੰ ਹੂੰ
ਪ੍ਰਸ਼ਾਸਨ ਆ ਜਾਂਦਾ, ਪੁਲਿਸ ਵੀ ਨਾਲ ਆ ਜਾਂਦੀ ਹੈ। ਮਹਿਕਮੇ ਦਾ ਪਰਚਾ ਕੱਟਣ ਨੂੰ ਆਉਂਦੇ ਵੀ ਤੁਹਾਡੀਆਂ ਲਾਲ ਲਕੀਰਾਂ 'ਚ ਹਾਂ ਕਰ ਦਿੰਦੇ ਆ।
ਲਾਲ ਲਕੀਰਾਂ ਹੀ ਕਰ ਦਿਆਂਗੇ।
ਤੇ ਹੁਣ ਕੋਈ ਨੇ ਪੁੱਛਿਆ ਹੀ ਨਹੀਂ, ਬਾਤ ਹੀ ਨਹੀਂ ਪੁੱਛੀ ਸਾਡੀ।
ਹੂੰ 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 ਬਾਈ ਜੀ, ਤੁਹਾਡੇ ਕਿੰਨੀ ਜ਼ਮੀਨ ਹੈ
ਆ ਬਾਈ ਦੇ ਦਸ ਕਿੱਲੇ
ਇਹ ਠੇਕੇ ਤੇ ਸੀ ਬਾਈ
ਜੀ?
ਮੇਰੇ ਦਸ ਕਿੱਲੇ ਠੇਕੇ 'ਤੇ ਸੀ।
ਦਸੇ ਠੇਕੇ ਦੇ ਸੀਗੇ।
ਹਾਂਜੀ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਖੇਤੀ ਕਰਦਿਆਂ ਨੂੰ?
ਖੇਤੀ ਕਰਦੇ ਤਾਂ ਬਹੁਤ ਸਮਾਂ ਹੋ ਗਿਆ ਜੀ।
ਹੂੰ ਪਹਿਲਾਂ ਕਦੇ ਵੇਖਿਆ ਜਾਂ ਕੁਝ?
ਨਹੀਂ ਜੀ, ਪਹਿਲੀ ਵਾਰ।
ਇਹ ਪਹਿਲੀ ਵਾਰ ਦੇਖਿਆ। ਦਸਾਂ ਕਿੱਲਿਆਂ ਚੋਂ ਕੀ ਬਚਿਆ ਬਾਈ ਤੁਹਾਡਾ?
ਬਚਣਾ ਕੀ ਹੈ ਜੀ।
ਕੁਝ ਵੀ ਨਹੀਂ ਬਚਿਆ।
ਨਹੀਂ।
ਸੀਮਣ ਦੇ ਵਿੱਚ ਕਿ ਕੋਈ ਨੁਕਸਾਨ ਇਦਾਂ ਦਾ ਹੋ ਸਕਦਾ?
ਨਹੀਂ।
ਤੁਹਾਨੂੰ ਕਦੋਂ ਪਤਾ ਲੱਗਿਆ ਬਾਈ ਕਿ ਅੱਗ ਲੱਗ ਗਈ ਹੈ? ਜਦ ਕਦੋਂ ਤੁਸੀਂ ਬਾਹਰ ਆਏ, ਕੀ ਵਾਪਰਿਆ, ਕੀ ਦੇਖਦੇ ਹੋ ਜਦੋਂ ਨਿਕਲਦੇ ਹੋ?
ਗੁਰਦੁਆਰਾ ਸਾਹਿਬ ਆਵਾਜ਼ ਆਈ ਸੀਗੀ ਅਤੇ ਜਦੋਂ ਗਏ ਤਾਂ ਅੱਗ ਲੱਗੀ ਪਈ ਸੀ ਅਤੇ ਅੱਗ ਕੰਟਰੋਲ ਨਹੀਂ ਹੋਈ ਜੀ।
ਜੀ। ਹੂੰ ਹੂੰ
ਪਿੱਛੋਂ ਤੋਂ ਹੀ ਤੇਜ਼ ਹਵਾ ਸੀਗੀ ਅਤੇ ਨਾ ਹੀ ਕੋਈ ਗੱਡੀ ਵਗੈਰਾ ਆਈ, ਕੋਈ ਪ੍ਰਸ਼ਾਸਨ ਬੁਝਾਉਣ ਨਹੀਂ।
ਜੀ। ਹੂੰ ਬੁਝਾਉਣ ਵਾਲੀ ਕੋਈ ਗੱਡੀ ਨਹੀਂ ਆਈ।
ਜਦੋਂ ਇੱਥੇ ਸਮਾਪਤੀ ਹੋ ਗਈ ਉਦੋਂ ਆਈ ਗੱਡੀ ਤੇ ਜੀ।
ਹੂੰ ਅੱਛਾ, ਜਦੋਂ ਸਾਰਾ ਕੁਝ ਰੁਕ ਗਿਆ ਉਦੋਂ ਬਾਅਦ ਪਹੁੰਚਦੇ ਆ।
ਹਾਂਜੀ।
ਆ ਗਿਆ।
ਵੱਡਾ ਰੋਡ ਟੱਪ ਗਈ ਸੀ, ਉਦੋਂ ਆਈਆਂ ਫਾਇਰ ਬ੍ਰਿਗੇਡਾਂ ਚਾਰ ਅਤੇ ਫੇਰ ਹੀ ਕੰਟਰੋਲ ਹੋਈ ਅੱਗ, ਅਤੇ ਉਦੋਂ ਪਹਿਲਾਂ ਕੋਈ ਨਹੀਂ ਆਇਆ।
ਜੀ। ਹੂੰ ਹੂੰ
ਅਤੇ ਉੱਥੋਂ ਸਿਵੀਆਂ ਪਿੰਡ ਤੋਂ ਅੱਗ ਚੱਲੀ ਹੈਗੀ,
ਉਦੋਂ ਤਾਂ ਆਪ ਹੀ ਬੁਝ ਗਈ ਸੀ। ਉਦੋਂ ਤਾਂ ਨਾ
ਜੀ।
ਪਹਿਲਾਂ ਕੋਈ ਨਹੀਂ ਆਇਆ ਗਾ, ਨਾ ਕੋਈ ਪ੍ਰਸ਼ਾਸਨ ਆਇਆ।
ਹੂੰ
ਸਾਡੇ ਪਿੰਡ ਪੁਲਿਸ ਚੌਂਕੀ ਆ, ਉਹਨਾਂ ਦੀ ਇੱਕ ਵੀ ਗੱਡੀ ਨਹੀਂ ਸਾਡੇ ਕੋਲ ਆਈ।
ਹੂੰ ਤੇ ਜੇ ਪਰਾਲੀ ਨੂੰ ਅੱਗ ਲਾਈ ਹੁੰਦੀ ਫੇਰ ਆ ਜਾਂਦੇ?
ਵਹਿੰਦੇ ਆ ਜਾਂਦੇ ਆ।
ਫਿਰ ਵਹਿੰਦੇ ਆ ਗਏ।
ਬਾਈ ਜੀ,
ਮੇਰਾ ਬਾਈ ਹੈਗਾ, ਇਹਨਾਂ
ਹੂੰ
ਆ ਝੋਨੇ ਵੇਲੇ ਨਾ ਅੱਗ ਪੈ ਗਈ ਸੀ ਤੇ ਦਸ ਮਿੰਟ ਦੇ ਵਿੱਚ ਵਿੱਚ ਆ ਗਏ ਸੀ ਤੇ ਪੰਜ ਹਜ਼ਾਰ ਰੁਪਈਆ ਮੈਂ ਖੁਦ ਭਰਿਆ ਜੀ।
ਦੇ ਲਾਈ ਸੀਗੀ।
ਹੂੰ
ਤੇ ਅੱਜ ਡੇਢ ਕੁ ਇੱਕ ਵਜੇ ਦੀ ਕਣਕ ਨੂੰ ਅੱਗ ਲੱਗੀ ਆ ਤੇ ਸਾਰੀ ਸ਼ਾਮ ਹੋ ਗਈ ਤੇ ਕੋਈ ਨਹੀਂ ਆਇਆ ਅੱਜ।
ਹੂੰ ਹੂੰ
ਸਮਾਲਸਰ ਤੱਕ ਧੂੰਆਂ ਦਿਖਦਾ ਸੀਗਾ ਜੀ, ਅਤੇ ਕੋਈ ਆਇਆ ਨਹੀਂ ਗਾ ਜੀ, ਇੱਕ ਵੀ ਬੰਦਾ ਨਹੀਂ ਆਇਆ।
ਦੇਖਣ ਵੀ ਨਹੀਂ ਆਇਆ?
ਕੋਈ ਵੀ ਨਹੀਂ ਆਇਆ, ਹੁਣ ਵੀ ਨਹੀਂ ਆਇਆ ਜੀ।
ਹੁਣ ਵੀ ਨਹੀਂ ਆਇਆ।
ਕੋਈ ਲੀਡਰ ਵੀ ਨਹੀਂ ਆਇਆ ਜੀ, ਉਹ ਵੋਟਾਂ ਨੂੰ ਤਾਂ ਵਹਿੰਦੇ ਆ ਜਾਂਦੇ ਆ ਜੀ।
ਹੂੰ, ਉਹ ਲੀਡਰ ਗੱਲਾਂ ਕਰਦੇ ਆ ਕਿ ਸਰਕਾਰ ਆਮ ਲੋਕਾਂ ਦੀ ਹੈ, ਕਿਸਾਨਾਂ ਦੀ ਹੈ, ਕਿਸਾਨਾਂ ਦੇ ਪੁੱਤਰ ਆ, ਕੋਈ ਪਹੁੰਚਿਆ ਕਿਸਾਨ ਦਾ ਪੁੱਤਰ?
ਨਹੀਂ, ਕੋਈ ਨਹੀਂ ਆਇਆ ਜੀ।
ਹੂੰ
ਜੇ ਕੋਈ ਆਊਗਾ ਬਸ ਇੱਥੇ ਕੱਲ੍ਹ ਨੂੰ ਆਉਣਗੇ ਜੀ, ਬਸ ਵੀਡੀਓ ਬਣਾ ਕੇ ਆਪਦੀ ਉੱਠ ਜਾਣਗੇ ਆ ਵੋਟਾਂ ਖਾਤਰ।
ਹੂੰ ਹੱਥ 'ਚ ਮਾਰ ਕੇ ਜਾਣਗੇ ਹਨਾ ਬਸ, ਕਿੰਨੇ ਕੁ ਦਾਣੇ ਬਚੇ।
ਹਾਂ, ਆਇਆ ਸਾਨੂੰ ਹੌਸਲਾ ਦੇ ਜਾਣਗੇ ਬਸ ਬਈ ਤੁਹਾਡੇ ਨਾਲ ਆ।
ਹੂੰ ਪਿੰਡ ਦਾ ਬਾਈ ਕੋ ਜੇ ਪਿੰਡ ਦੀ ਤੁਹਾਡੇ ਇਕੱਲੇ ਪਿੰਡ ਦੀ ਗੱਲ ਕਰੀਏ, ਕਿੰਨਾ ਨੁਕਸਾਨ ਹੋਇਆ ਪਿੰਡ ਪਿੰਡ ਦਾ?
ਪਿੰਡ ਦਾ ਸਾਡਾ ਸੌ ਕਿੱਲਾ ਤਾਰ ਸੜਕ ਤੇ ਮੱਚ ਗਈ।
ਹੂੰ ਇਹ ਸੌ ਦਾ ਸੌ ਕਣਕ ਸੀਗੀ ਸਾਰੀ?
ਹਾਂਜੀ, ਸਾਰੀ ਕਣਕ ਸੀਗੀ।
ਠੀਕ ਹੈ, ਮਤਲਬ ਲੱਖਾਂ ਕਰੋੜਾਂ ਰੁਪਈਆਂ ਦੀ ਫਸਲ ਆ ਜਿਹੜੀ।
ਛੇ ਸੱਤ ਸੌ ਏਕੜ ਮੱਚ ਗਿਆ ਹੋਊ ਘੱਟੋ ਘੱਟ ਜੀ, ਛੇ ਸੱਤ ਸੌ ਏਕੜ ਮੱਚ ਗਿਆ ਹੋਊ ਘੱਟੋ ਘੱਟ।
ਮੱਚ ਗਿਆ।
ਹਾਂਜੀ, ਆਰਾਮ ਨਾਲ ਜੀ।
ਹੂੰ, ਆਸੇ ਪਾਸੇ ਦਾ।
ਹਾਂਜੀ ਹਾਂਜੀ, ਸਾਡੇ ਕੱਲੇ ਪੰਜ ਗਰਾਈ ਦਾ ਆਇਆ, ਉਹ ਦੇਵੀ ਵਾਲੇ ਹੱਦ ਨਾਲ ਜਾ ਕੇ ਰੁਕੀ ਹੈ ਜੀ।
ਠੀਕ ਹੈ ਜੀ।
ਸਾਡੇ ਪਿੰਡ ਦਾ ਕੱਲਾ ਸੱਤ ਸੌ ਕਿੱਲਾ।
ਕਿਲੋਮੀਟਰ ਏਰੀਆ ਲਾ ਲਓ, ਸੱਤ ਕਿਲੋਮੀਟਰ ਏਰੀਆ ਹੀ ਗਈ ਆ। ਸੱਤ ਕਿਲੋ ਸੱਤ ਕਿਲੋਮੀਟਰ ਚੱਲਿਆ, ਨਹਿਰ ਤੋਂ ਚੱਲੀ ਸਿਮੀ ਵਾਲੇ ਰੋਡ ਤੋਂ ਤੇ ਦੇਵੀ ਵਾਲੇ ਰੋਡ ਤੇ ਖੜੀ ਆ।
ਹੂੰ
ਸੱਤ ਕਿਲੋਮੀਟਰ, ਪੰਜ ਸੱਤ ਕਿਲੋਮੀਟਰ ਤਾਂ ਹੋ ਹੀ ਜਾਂਦਾ ਇਹ।
ਬਿਲਕੁਲ।
ਹਾਂ, ਹਾਂ ਹਾਂ।
ਦੋ ਕਿੱਲਿਆਂ ਦੀ ਚੜਾਈ ਸੀ ਤੁਸੀਂ ਆਖਿਆ।
ਹਾਂਜੀ ਹਾਂਜੀ।
ਕਿਤੋਂ ਵੱਧ ਵੀ ਗਈ ਹੈ, ਕਿਤੋਂ ਵੱਧ ਵੀ ਗਈ ਹੈ, ਕਿਤੇ ਕਿਤੇ ਦਸਾਂ ਕਿੱਲਿਆਂ 'ਚ ਵੀ ਹੋ ਗਈ ਹੈ।
ਬਹੁਤ ਕਿੱਲੇ ਆ। ਹਾਂ
ਹੋ ਗਈ ਸੀਗੀ।
ਉਹ ਜਿੱਥੇ ਬਲਬ ਚੱਲਦੇ ਸੀ ਉੱਥੋਂ ਚੱਲੀ ਆਈ।
ਕਿਲੋਮੀਟਰ ਬਣ ਗਿਆ ਜੀ।
ਉੱਥੋਂ ਵੀ ਲਾ ਲਓ ਸਾਹਿਬ, ਦੇਵੀ ਵਾਲਾ ਰੋਡ ਕਿੱਥੇ ਜੀ, ਸਾਰਾ ਆਹ ਸੂਆ ਪਾਰ ਕਰਕੇ ਗਈ, ਖਤਮ ਹੋਈ ਹੈ ਜੀ।
ਇਹ ਹੈ।
ਹਾਂਜੀ
ਬਿਲਕੁਲ। ਤੇ ਬਾਈ ਹੁਣ ਮੰਗ ਜੇ ਅੰਕਲ ਜੀ, ਮੰਗ ਕੀ ਕਰਦੇ ਹੋ ਸਰਕਾਰ ਤੋਂ? ਚਲੋ ਦੇਖਣ ਹਾਲੇ ਤੱਕ ਤਾਂ ਨਹੀਂ ਹੈ ਜਾਂ ਕੋਈ ਕੀ ਸੁਣਦਾ ਹੋਇਆ ਜੇਕਰ ਤੁਹਾਨੂੰ, ਕੀ ਮੰਗ ਕਰਨੀ ਚਾਹੁੰਦੇ ਉਹਨਾਂ ਨੂੰ?
ਅਸੀਂ ਸਾਡਾ ਮੁਆਵਜ਼ਾ ਦਿੱਤਾ ਜਾਵੇ। ਜਿਹੜੇ ਜ਼ਿਮੀਂਦਾਰ ਦਾ ਆਸਾਂ ਵੱਡੀਆਂ ਹੁੰਦੀਆਂ, ਖੇਤੀ ਤੇ ਆਸਾਂ, ਆਪਾਂ ਸੌ ਕੁਛ ਕਰਦੇ ਵੀ ਆਪਾਂ ਆਹ ਕਰ ਲਾਂਗੇ, ਆਪਾਂ ਐਂ ਕਰ ਲਾਂਗੇ, ਉਹ ਆਸਾਂ ਅਧੂਰੀਆਂ ਹੀ ਹੋ ਗਈਆਂ।
ਜਿਵੇਂ ਅੱਜ ਪੰਜਾਬ ਦੇ ਵਿੱਚ ਆਪਾਂ ਦੇਖਿਆ ਇੱਕ ਨਹੀਂ ਕਈ ਥਾਵਾਂ ਤੇ ਅੱਗ ਲੱਗੀ ਹੈ, ਲਗਭਗ ਦਸ ਤੋਂ ਬਾਰਾਂ ਥਾਵਾਂ ਦੀ ਇਹ ਘਟਨਾ ਇਕੱਲੇ ਅੱਜ ਅੱਜ ਵਿੱਚ, ਪਰ ਹਾਲੇ ਤੱਕ ਕਿਸੇ ਲੀਡਰ, ਮੰਤਰੀ, ਮੁੱਖ ਮੰਤਰੀ ਦਾ ਬਿਆਨ ਤੱਕ ਨਹੀਂ ਆਇਆ।
ਬਿਆਨ ਕਾਹਦਾ ਦੇਣਾ? ਬਿਆਨ ਤਾਂ ਉਹ ਦਿੰਦੇ ਵੀ ਅਸੀਂ ਗੋਗਲਾਂ ਦੀ ਮਿੱਟੀ ਝਾੜਦੇ ਆ, ਅਸੀਂ ਐਂ ਕਰ ਦਿਆਂਗੇ, ਅਸੀਂ ਇਉਂ ਕਰ ਦਿਆਂਗੇ। ਕਿਸੇ ਨੇ ਕੁਛ ਨਹੀਂ ਕਰਨਾ।
ਹੂੰ।
ਅਸੀਂ ਤੁਹਾਡੀਆਂ ਉਹ ਤਾਂ ਬੈਠੇ ਗਰਦੌਰੀਆਂ ਕਰ ਦਿਆਂਗੇ ਤੁਹਾਡੀਆਂ ਕੱਲ੍ਹ ਨੂੰ। ਗਰਦੌਰੀਆਂ ਗਰਦੌਰੀਆਂ ਕਿਹਨੇ ਕਰਨੀਆਂ?
ਹੂੰ।
ਜੇ ਗਰਦੌਰੀ ਕੀਤੀ ਵੀ ਉਹਦਾ ਮੁਆਵਜ਼ਾ ਨਹੀਂ ਦੇਣਾ ਪੈਸੇ ਨਹੀਂ ਦੇਣੇ, ਪੂਰੇ ਪੈਸੇ ਨਹੀਂ ਦੇਣੇ।
ਜੀ,
ਜਿੱਦਾਂ ਅੱਜ ਤੋਂ ਪਿਛਲੀ ਵਾਰੀ ਸਾਡਾ ਰਕਬਾ ਉਦੋਂ ਮੀਂਹ ਪਿਆ ਸੀ ਕਣਕਾਂ 'ਚ, ਕਣਕਾਂ ਵੱਢਣ ਵਾਲੀਆਂ ਸੀ, ਸਾਨੂੰ ਉਦੋਂ ਮੁਆਵਜ਼ਾ ਨਹੀਂ ਦਿੱਤਾ।
ਜੀ, ਹੂੰ। ਉਦੋਂ ਮਿਲਿਆ ਨਹੀਂ?
ਬਹੁਤ ਕਈਆਂ ਦਿੱਤਾ ਹੀ ਨਹੀਂ। ਉਹ ਦੇ ਦਿੱਤਾ ਵੀ ਹੈ ਜਿਨ੍ਹਾਂ ਦੇ ਠੇਕੇ ਤੇ ਸੀ, ਆਖੇ ਪੰਜਾਂ ਪੰਜਾਂ ਕਿੱਲਿਆਂ ਨੂੰ ਦੇਣਾ ਵੀ ਜ਼ਿਮੀਂਦਾਰ ਦਾ।
ਠੀਕ ਹੈ।
ਜਿਹਦੇ ਜ਼ਿਮੀਂਦਾਰ ਦੇ ਵੀਹ ਕਿੱਲੇ ਹੈ, ਵੀਹ ਕਿੱਲੇ ਠੇਕੇ ਤੇ ਲੈ ਲਏ, ਉਹ ਦਿੱਤਾ ਵੀ ਤੁਹਾਨੂੰ ਪੰਜਾਂ ਕਿੱਲਿਆਂ ਤੇ ਦੇਣਾ।
ਹੂੰ ਹੂੰ
ਦਸ ਵੀ ਉਹ ਅ, ਪੰਜਾਂ ਕਿੱਲਿਆਂ ਨਾਲ ਸਰਜੂ ਉਹਦਾ।
ਜਿਨ੍ਹਾਂ ਦੀ ਕਣਕ ਦਾ ਨੁਕਸਾਨ ਨਹੀਂ ਹੋਇਆ ਸੀਗਾ ਉਹਨਾਂ ਨੂੰ ਮਿਲ ਗਿਆ।
ਠੀਕ ਹੈ।
ਉਹਨਾਂ ਨੂੰ ਤੀਹ ਤੀਹ ਹਜ਼ਾਰ ਮਿਲ ਗਿਆ, ਦੂਜਿਆਂ ਨੂੰ ਕਿਸੇ ਨੂੰ ਦੋ ਹਜ਼ਾਰ ਮਿਲਿਆ, ਕਿਸੇ ਨੂੰ ਤਿੰਨ ਮਿਲਿਆ।
ਹੂੰ ਭੀਖ ਵਾਲਾ ਕੰਮ ਹੈ।
ਹਾਂਜੀ।
ਦੋ ਦੋ ਹਜ਼ਾਰ ਦਿੱਤਾ ਕਿੱਲੇ।
ਹਾਂਜੀ।
ਸਾਨੂੰ ਪੰਜ ਹਜ਼ਾਰ ਰੁਪਏ ਦਿੱਤਾ।
ਪੰਜਾਹ ਹਜ਼ਾਰ ਦੀ ਕਣਕ ਆ ਜੀ ਕਿੱਲੇ ਦੀ, ਪੰਜਾਹ ਹਜ਼ਾਰ ਦੀ ਕਣਕ ਆ ਕਿੱਲੇ ਦੀ। ਜੇ ਪੰਜ ਹਜ਼ਾਰ ਸਾਨੂੰ ਦੇ ਦੇਣਗੇ ਕਿੱਲੇ ਮਗਰ ਤੇ ਸਾਡਾ ਕੀ ਉਹਦੇ ਨਾਲ ਕੀ ਹੋਊਗਾ ਨਾ ਜੀ। ਹਾਂ, ਸਾਡੀ ਪੰਜਾਹ ਹਜ਼ਾਰ ਦਾ ਨੁਕਸਾਨ ਹੋਇਆ ਕਿੱਲੇ ਦਾ। ਪੰਜਾਹ ਹਜ਼ਾਰ ਦੀ ਕਣਕ ਨਿਕਲਦੀ ਅੱਜ ਕੱਲ੍ਹ ਕਿੱਲੇ ਚੋਂ ਨਿਕਲਦੀ। ਹਾਂਜੀ।
ਖਰਚਾ ਉੱਤੇ ਕੀਤਾ।
ਜਿਵੇਂ ਬਾਪੂ ਜੀ ਹੁਣ ਦਾ- ਸਾਲ ਵੀ ਨਵਾਂ ਚੱਲ ਪਿਆ, ਬੱਚਿਆਂ ਦੇ ਸਕੂਲ ਚੱਲ ਪਏ ਆ, ਹੋਰ ਖਰਚਾ, ਕਬੀਲਦਾਰੀ ਦਾ ਖਰਚਾ ਪੱਠਾ ਸੌ ਕੁਝ ਹੁੰਦਾ, ਉਹ ਸਾਰਾ ਹਾਂ, ਉਹ ਸਾਰਾ ਕੁਝ ਮਿੱਟੀ ਹੋ ਗਿਆ।
ਹਾਂਜੀ, ਹਾਂਜੀ, ਸਾਰਾ। ਹਾਂ, ਡਾਕਟਰਾਂ ਦੇ ਉਹ ਫਲਾਨਾ ਢੀਂਗੜਾ ਕਿੰਨੇ ਇਸੇ ਇਸੇ ਤੋਂ ਲਾਉਣਾ ਹੀ ਅਸੀਂ ਤਾਂ ਖ- ਕਣਕ ਵੇਚ ਕੇ ਹੀ ਉਸੇ ਤੋਂ ਪੂਰਾ ਕਰਨਾ ਸੀ, ਉਹ ਸਾਡੇ ਪੱਲੇ ਨਹੀਂ ਰਿਹਾ ਕੁਛ।
ਹੂੰ
ਸਾਡੇ ਖਾਣ ਨੂੰ ਨਹੀਂ ਦਾਣੇ, ਹੋਰ ਤਾਂ ਗੱਲ ਛੱਡ ਜ਼ਿਆਦਾ।
ਬਿਲਕੁਲ।
ਹਨਾ,
ਜਿਹੜਾ ਦੁਨੀਆ ਦਾ ਢਿੱਡ ਭਰਦਾ ਖੁਦ ਭੁੱਖਾ ਹੈ।
ਹਾਂਜੀ ਹਾਂਜੀ।
ਹੂੰ ਇਹ ਹਾਲਾਤ ਹੈ।
ਬਸ
ਹਾਂਜੀ।
ਹਾਂ, ਹਾਂਜੀ, ਇਹੀ ਹੈ ਕਿ ਮਤਲਬ ਆਸਾਂ ਸੀਗੀਆਂ ਕਿ ਕਰਜ਼ਾ ਲਾਵਾਂਗੇ, ਖਰਚਾ ਚਲਾਵਾਂਗੇ ਸਾਲ ਇਹਦੇ ਨਾਲ ਚੱਲੂ।
ਹਾਂਜੀ ਹਾਂਜੀ, ਇਹ ਪੱਕਾ ਪੱਕਾ ਸ਼ੋਰ ਇਹੀ ਹੈ ਜੀ। ਹਾਂਜੀ ਹਾਂ, ਨਹੀਂ ਬਹੁਤ ਆਸਾਂ ਹੁੰਦੀਆਂ ਜੀ। ਇਹ ਕੱਲ੍ਹ ਨੂੰ ਕਣਕ ਵੱਢਣੀ, ਬਹੁਤ ਆਸਾਂ ਤੇ ਇੰਨੀ ਕਣਕ ਹੋਊਗੀ, ਇੰਨੇ ਪੈਸੇ ਉੱਥੋਂ ਲਿਆ ਕੇ ਐਂ ਕਰ ਲਾਂਗੇ, ਬਹੁਤ ਬਹੁਤ ਉਮੀਦ ਹੈ ਜੀ ਸਾਨੂੰ।
ਇਸ ਵਾਰ ਕਣਕ ਸੀ ਵੀ ਚੰਗੀ ਕਹਿੰਦੇ।
ਹਾਂਜੀ, ਪੂਰੀ ਚੰਗੀ ਜੀ। ਸੱਠ ਸੱਠ ਬਾਹਠ ਮਣ ਦਾ ਝਾੜ ਸੀਗਾ ਜੀ ਏਕੜ ਦਾ, ਪੂਰਾ ਵਧੀਆ ਝਾੜ ਸੀ। ਪਰ ਆ ਚਾਨ ਚੱਕ ਹੀ ਵੀ ਵੇਖ ਲਓ ਕੀ ਕੁਦਰਤ ਨੇ।
ਸਾਡੀ ਕਣਕ ਦੀਆਂ ਬੱਲੀਆਂ ਵੇਖ ਲਓ ਜੀ।
ਤਾਂ ਇਹ ਤਸਵੀਰ ਦਿਖਾ ਦਿੰਨੇ ਆ ਤੁਹਾਨੂੰ ਕਿ ਜਿਹੜੀ ਅੱਗ ਹੈ ਉਹ ਵੱਧਦੀ ਵੱਧਦੀ ਕਈ ਹਜ਼ਾਰਾਂ ਕਿੱਲਿਆਂ ਦੇ ਤੱਕ ਗਈ ਹੈ ਕਹਿੰਦੇ, ਤੇ ਤਸਵੀਰ ਦੇਖ ਸਕਦੇ ਹੋ ਕਿ ਇੱਥੋਂ ਅੱਗ ਪਹੁੰਚਦੀ ਪਹੁੰਚਦੀ ਬੱਲੀਆਂ ਨੇ ਜਿਹੜੀਆਂ ਉਹ ਮੱਚ ਕੇ ਥੱਲੇ ਡਿੱਗੀਆਂ ਹੋਈਆਂ ਨੇ।
ਹੂੰ।
ਅੱਗ ਵਿੱਚ ਦੀ ਕਣਕ ਦੇ ਹੁੰਦੀ ਹੁੰਦੀ ਅੱਗੇ ਚਲੀ ਗਈ ਹੈ, ਪਰ ਬੱਲੀਆਂ ਸਾਰੀਆਂ ਉਹ ਝਾੜ ਕੇ ਜ਼ਮੀਨ ਦੇ ਉੱਤੇ ਸੁੱਟ ਦਿੱਤੀਆਂ, ਜਿਹੜੀਆਂ ਕਿ ਹੁਣ ਕਿਸੇ ਕੰਮ ਦੀਆਂ ਨਹੀਂ, ਇਹਨੂੰ ਹੁਣ ਕੀੜੇ ਵੀ ਨਹੀਂ ਖਾਣਗੇ ਕਿਉਂਕਿ ਮੱਚ ਚੁੱਕੀਆਂ ਨੇ ਬੱਲੀਆਂ। ਤੇ ਜਿਹੜਾ ਕਿਸਾਨ ਹੈ ਜਿਹਨੂੰ ਆਸਾਂ ਉਮੀਦਾਂ ਸੀਗੀਆਂ ਕਿ ਫਸਲ ਵੇਚਾਂਗੇ, ਵੱਟਾਂਗੇ ਤੇ ਕਬੀਲਦਾਰੀ ਘਰ ਦੀ ਚਲਾਵਾਂਗੇ, ਉਹ ਹੁਣ ਇੱਕ ਦੂਜੇ ਦੇ ਮੂੰਹ ਵੱਲ ਦੇਖ ਰਹੇ। ਉਹਦਾ ਕਾਰਨ ਇਹ ਹੈ ਕਿ ਸਰਕਾਰੀ ਕੋਈ ਪ੍ਰਸ਼ਾਸਨ ਨਹੀਂ ਪਹੁੰਚਿਆ, ਕੋਈ ਲੀਡਰ ਨਹੀਂ ਪਹੁੰਚਿਆ, ਕੋਈ ਅਧਿਕਾਰੀ ਇੱਥੇ ਇਹਨਾਂ ਦਾ ਜਾਇਜ਼ਾ ਲੈਣ ਨਹੀਂ ਪਹੁੰਚਿਆ। ਮੁਆਵਜ਼ਾ ਦੇਣਾ ਤਾਂ ਬਾਅਦ ਦੀ ਗੱਲ ਆ। ਤਾਂ ਜੇ ਕੋਈ ਸਰਕਾਰੀ ਅਧਿਕਾਰੀ ਇਹਨੂੰ ਦੇਖ ਰਿਹਾ ਹੈ ਵੀਡੀਓ ਨੂੰ, ਕੋਈ ਮੰਤਰੀ, ਐਮ ਐਲ ਏ ਜਾਂ ਮੁੱਖ ਮੰਤਰੀ ਕੋਈ ਵੀ ਦੇਖ ਰਹੇ ਨੇ, ਤਾਂ ਉਹਨਾਂ ਨੂੰ ਬੇਨਤੀ ਇਹੀ ਹੈ ਕਿ ਇਹਨਾਂ ਕਿਸਾਨਾਂ ਦੀ ਆ ਕੇ ਸਾਰ ਲਈ ਜਾਵੇ, ਇਹਨਾਂ ਦਾ ਬਣਦਾ ਮੁਆਵਜ਼ਾ ਜਿਹੜਾ ਜਿਨ੍ਹਾਂ ਦੇ ਨਾਲ ਇਹਨਾਂ ਦਾ ਪਰਿਵਾਰ ਦਾ ਢਿੱਡ ਪਾਲਣਾ, ਜਿਵੇਂ ਕਹਿੰਦੇ ਆ ਕਿ ਪੂਰੀ ਦੁਨੀਆ ਦਾ ਢਿੱਡ ਭਰਦਾ ਕਿਸਾਨ, ਪਰ ਅੱਜ ਉਹ ਉਹਨਾਂ ਦਾ ਕਹਿਣਾ ਕਿ ਸਾਡੇ ਖੁਦ ਕੋਲੇ ਦਾਣੇ ਨਹੀਂ ਬਚੇ। ਉਮੀਦ ਕਰਦੇ ਆ ਕਿ ਸਰਕਾਰ ਇਹਨਾਂ ਦਾ ਆ ਕੇ ਜਾਇਜ਼ਾ ਲਊਗੀ ਕਿ ਇਹਨਾਂ ਦੀ ਬਣਦੀ ਮਦਦ ਆ ਜਿਹੜੀ ਉਹ ਕੀਤੀ ਜਾਊਗੀ। ਦੇਖਦੇ Lok Awaz Tv, ਧੰਨਵਾਦ।